ਨੇ ਫालतੂ ਬਾਤੂ ਪਾ ਕੇ ਬਣਿਆ ਏ ਸਾਗ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਇੱਥੇ ਕਿੰਨੇ ਹੀ ਤਰਬ ਉਬੰਦਗੀ ਦੇ ਆਸਰੇ ਕਬੀਰ ਤਰ ਗਿਆ ਇੱਕ ਨਾਨਕੀ ਦਾ ਵੀਰ ਨਹੀਂ ਹੋ ਜਾਣਾ ਭੁੱਲਿਆ ਦੂਜਾ ਬਾਲਾ ਮਰਦਾਨਾ ਤੇਰਾ ਬਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਬਾਬੇ ਬੁੱਲੇ ਦੀਆਂ ਕਾਫੀਆਂ ਦਾ ਪਰਿਆ ਪਠਾਰ ਸੁਲਤਾਨ ਬਾਹੂ ਹਾਸ਼ਮਿਆ ਨੇਕਾ ਕਿਸਕਾਰ ਬਾਬੂ ਜੀ ਦਾ ਸ਼ੰਦ ਚੰਗਮ ਹੂ ਬੱਬੇ ਸੋਚੀ ਦੀਆਂ ਬਾਰਾਂ ਉੱਤੇ